NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, Nawanshahr. Call seven eight three seven zero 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 six six.
ਸਾਰਿਆਂ ਨੂੰ ਨਮਸਕਾਰ, ਜੈ ਹਿੰਦ। ਕੱਲ੍ਹ ਨੂੰ ਪੰਦਰਾਂ ਅਗਸਤ ਸਾਡਾ ਆਜ਼ਾਦੀ ਦਿਵਸ ਹੈ ਅਤੇ ਆਜ਼ਾਦੀ ਦਿਵਸ ਸਾਡਾ ਹਰ ਸਾਲ ਆਉਂਦਾ ਅਤੇ ਅਸੀਂ ਮਨਾਉਂਦੇ ਹਾਂ। ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ, ਆਪਣੇ ਦੇਸ਼ ਦੀ ਇਸ ਆਜ਼ਾਦੀ ਦਿਵਸ ਨੂੰ ਮਨਾਉਣ ਦੀਆਂ ਖੁਸ਼ੀਆਂ ਵੀ ਸਾਂਝੀਆਂ ਕਰਨੀਆਂ ਹੈ ਅਤੇ ਨਾਲੇ ਅਸੀਂ ਵਿਚਾਰ ਵੀ ਕਰਨਾ ਕਿ ਆਜ਼ਾਦੀ ਦਾ ਦਿਵਸ ਮਨਾਉਣਾ ਮਤਲਬ ਝੰਡਾ ਚੜ੍ਹਾ ਤਾ ਅਤੇ ਕੁਛ ਗਾਣੇ ਸੁਣ ਲਏ ਦੇਸ਼ ਭਗਤੀ ਦੇ ਅਤੇ ਫਿਰ ਆਪਣੇ ਆਪਣੇ ਘਰ ਚਲੇ ਗਏ, ਆਪਣੇ ਆਪਣੇ ਕੰਮ 'ਤੇ ਚਲੇ ਗਏ, ਕਿ ਕੀ ਇਹੀ ਆਜ਼ਾਦੀ ਦਾ ਮਨਾਉਣ ਦਾ ਜਸ਼ਨ ਹੈ? ਜਾਂ ਇਹਦੇ 'ਤੇ ਸਾਨੂੰ ਵਿਚਾਰ ਕਰਨਾ ਚਾਹੀਦਾ ਕਿ ਇੰਨੇ ਸਾਲ ਦੀ ਆਜ਼ਾਦੀ ਦੇ ਬਾਅਦ ਅਸੀਂ ਕਿੱਥੇ ਖੜ੍ਹੇ ਹਾਂ, ਸਾਨੂੰ ਕਿੱਥੋਂ ਕਿਸ ਚੀਜ਼ ਦੀ ਆਜ਼ਾਦੀ ਮਿਲੀ ਹੈ? ਕੀ ਸਾਨੂੰ ਗੰਦਗੀ ਔਰ ਕੂੜੇ ਤੋਂ ਆਜ਼ਾਦੀ ਮਿਲੀ? ਕੀ ਸਾਨੂੰ ਟੁੱਟੀਆਂ ਹੋਈਆਂ ਸੜਕਾਂ ਤੋਂ ਆਜ਼ਾਦੀ ਮਿਲੀ? ਕੀ ਸਾਨੂੰ ਬੇਰੁਜ਼ਗਾਰੀ ਤੋਂ ਆਜ਼ਾਦੀ ਮਿਲੀ? ਕੀ ਸਾਨੂੰ ਬਿਮਾਰੀਆਂ ਜਿਹੜੀਆਂ ਸਾਡੀਆਂ ਦਿਨ ਪ੍ਰਤੀ ਦਿਨ ਹੈਲਥ ਸੇਵਾ ਦੇ ਕਮੀਆਂ ਵੱਲੋਂ ਆਜ਼ਾਦੀ ਮਿਲੀ? ਕੀ ਸਾਨੂੰ ਐਜੂਕੇਸ਼ਨ ਅੱਛੀ ਮਿਲੀ? ਕਿ ਅੱਜ ਅਸੀਂ ਵੀ ਉਹ ਗੁਲਾਮੀ ਦੇ ਦੌਰ ਦੀ ਉਹੀ ਘਟੀਆ ਸਿਸਟਮ ਸਾਡੇ ਅੱਗੇ ਥੋਪਿਆ ਜਾ ਰਿਹਾ? ਕੀ ਸਾਨੂੰ ਅੱਛੀ ਸਰਕਾਰ ਮਿਲੀ? ਅਤੇ ਅਸੀਂ ਕਿਤੇ ਨਾ ਕਿਤੇ ਜਿੱਥੇ ਵੀ ਸਾਡੀਆਂ ਕਮੀਆਂ ਪੇਸ਼ੀਆਂ, ਉਹਦੇ 'ਤੇ ਅਸੀਂ ਵਿਚਾਰ ਵਿਮਰਸ਼ ਕਰਾਂਗੇ, ਉਹਦੇ 'ਤੇ ਸੋਚਾਂਗੇ, ਜਿਹਦੇ ਵਿੱਚ ਇੱਕ ਰੁਜ਼ਗਾਰ, ਸਵੈ ਰੁਜ਼ਗਾਰ ਜਿਹਨੂੰ ਕਹਿੰਦੇ ਆ, ਉਹ ਜੇ ਪ੍ਰਾਪਤੀ ਹੋਵੇ ਤਾਂ ਅਸੀਂ ਜ਼ਿਆਦਾ ਆਜ਼ਾਦੀ ਦਾ ਜਸ਼ਨ ਮਨਾ ਸਕਦੇ ਹਾਂ। ਕਿਉਂਕਿ ਜਿਹੜੇ ਹੱਥ ਬੇਕਾਰ ਬੈਠੇ ਆ, ਬੇਰੁਜ਼ਗਾਰ ਲੋਕ ਹੈ, ਉਹਨਾਂ ਲਈ ਆਜ਼ਾਦੀ ਦਾ ਕੋਈ ਮਕਸਦ ਹੀ ਨਹੀਂ ਰਹਿ ਜਾਂਦਾ, ਕਿਉਂਕਿ ਜਦੋਂ ਕਿਸੇ ਦੀ ਜੇਬ 'ਚ ਪੈਸੇ ਨਹੀਂ ਹੋਣਗੇ, ਉਹ ਆਜ਼ਾਦੀ ਦਾ ਜਸ਼ਨ ਕਿਆ ਮਨਾਏਗਾ?
ਇਸ ਦੇ ਲਈ ਅੱਜ ਸਾਡੇ ਦੇਸ਼ ਨੂੰ, ਜੋ ਸਾਡੀ ਜਨਸੰਖਿਆ ਪੂਰੀ ਦੁਨੀਆ ਦੇ ਵਿੱਚ ਇੱਕ ਪ੍ਰੋਮੀਨੈਂਟ ਜਨਸੰਖਿਆ ਹੈ, ਅਫੈਕਟ ਕਰਦੀ ਆ ਹਰ ਦੇਸ਼ ਦੇ ਬਿਜ਼ਨਸ ਨੂੰ, ਤੇ ਇਹਦੇ ਲਈ ਸਕਿੱਲ ਹੋਣਾ ਬਹੁਤ ਜ਼ਰੂਰੀ ਆ। ਸਕਿੱਲ ਵਿੱਚ ਕਮੀ ਰਹੀ ਹੈ ਸਾਡੇ ਦੇਸ਼ ਵਿੱਚ, ਕਿਉਂਕਿ ਅੱਜ ਹਰ ਚੀਜ਼, ਹਰ ਬੰਦਾ ਕੁਆਲਿਟੀ ਵਾਲੀ ਚੀਜ਼ ਚਾਹੁੰਦਾ। ਲੋਕ ਪੜ੍ਹ ਲਿਖ ਗਏ ਨੇ ਤੇ ਜਿਹਦੇ ਕੋਲ ਸਕਿੱਲ ਹੈ ਉਹ ਕਮਾਈ ਵੀ ਅੱਛੀ ਕਰ ਸਕਦਾ ਤੇ ਉਹ ਆਪਣੇ ਪਰਿਵਾਰ ਨੂੰ ਅੱਛੀ ਜ਼ਿੰਦਗੀ ਵੀ ਦੇ ਸਕਦਾ। ਤੋ ਇਸ ਦੇ ਤਹਿਤ ਭਾਰਤ ਸਰਕਾਰ ਵੱਲੋਂ ਜੋ ਨੈਸ਼ਨਲ ਸਕਿੱਲ ਡਿਵੈਲਪਮੈਂਟ ਕਾਰਪੋਰੇਸ਼ਨ ਹੈ, ਉਹਦੇ ਅਧੀਨ ਅਲੱਗ-ਅਲੱਗ ਕੋਰਸਿਸ ਚਲਾਏ ਜਾਂਦੇ ਨੇ। ਤਕਨੀਕੀ ਕੋਰਸ ਹੈਗੇ ਆ, ਆਰਟ ਕੋਰਸਸ ਹੈਗੇ ਆ ਔਰ ਮੈਨੇਜਮੈਂਟ ਕੋਰਸਸ ਹੈਗੇ ਆ। ਤੇ ਉਹਨਾਂ ਦੇ ਵਿੱਚੋਂ ਇੱਕ ਇੱਕ Grand School of Skill Development ਦੇ ਨਾਂ ਤੇ ਨਵਾਂਸ਼ਹਿਰ ਦੇ ਵਿੱਚ ਇਹ ਨੈਸ਼ਨਲ ਸਕਿੱਲ ਡਿਵੈਲਪਮੈਂਟ ਕਾਰਪੋਰੇਸ਼ਨ ਵੱਲੋਂ ਸਕਿੱਲ ਇੰਡੀਆ ਦੀ ਸਕੀਮ ਦੇ ਤਹਿਤ ਕੁਕਿੰਗ ਦਾ, ਹੋਟਲ ਮੈਨੇਜਮੈਂਟ ਦਾ ਤੇ ਬੇਕਰੀ ਦੇ ਕੋਰਸਸ ਇੱਥੇ ਚਲਾਏ ਜਾਂਦੇ ਨੇ। ਤੇ ਇਹ ਸਾਡੇ ਇਲਾਕੇ ਦੇ ਬੱਚੇ ਇੱਥੋਂ ਟ੍ਰੇਨਿੰਗ ਲੈ ਕੇ ਇਹ ਵਿਦੇਸ਼ਾਂ ਦੇ ਵਿੱਚ ਬਹੁਤ ਅੱਛੀਆਂ ਨੌਕਰੀਆਂ ਪ੍ਰਾਪਤ ਕਰਨ ਲਈ ਇਹ ਵਿਦੇਸ਼ਾਂ ਵੱਲ ਰੁਖ ਕਰਦੇ ਨੇ, ਉੱਥੋਂ ਚੰਗੇ ਪੈਸੇ ਕਮਾਉਂਦੇ ਨੇ। ਤੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਜਿੰਨੇ ਵੀ ਨੌਜਵਾਨ ਹੈ ਉਹ ਕਿਸੇ ਨਾ ਕਿਸੇ ਤਰ੍ਹਾਂ ਦੀ ਸਕਿੱਲ ਵਾਲੇ ਪਾਸੇ ਨੂੰ ਚੱਲਣ, ਅਨਸਕਿਲਡ ਨਾ ਰਹਿਣ, ਕਿਉਂਕਿ ਅਨਸਕਿਲਡ ਬੰਦਾ ਅਨਇੰਪਲੋਇਡ ਰਹੇਗਾ ਆਉਣ ਵਾਲੇ ਸਮੇਂ ਦੇ ਵਿੱਚ। ਹਰ ਇੰਡਸਟਰੀ ਸਕਿਲਡ ਬੰਦਾ ਚਾਹੁੰਦੀ ਹੈ। ਤੇ ਅੱਜ ਸਾਡਾ ਸੁਭਾਗਿਆ ਹੈ ਕਿ ਆਪਣੇ ਸਰਦਾਰ ਬ੍ਰਿਜਮੋਹਨ ਜੀ ਦੀ ਅਗਵਾਈ ਦੇ ਵਿੱਚ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ ਤੇ ਅਸੀਂ ਇਸ ਦਾ Grand School of Skill Development, ਜਿਹਦੇ ਤਹਿਤ ਕੁਕਿੰਗ, ਅਸੀਂ ਕੁਕਿੰਗ ਔਰ ਬੇਕਰੀ ਵੱਲ ਧਿਆਨ ਦੇਵਾਂਗੇ, ਕਿਉਂਕਿ ਅਸੀਂ ਪਾਰਟੀ ਵੀ ਕਰਨੀ ਹੈ ਆਪਣੇ ਆਜ਼ਾਦੀ ਦੇ ਦਿਵਸ ਦੀ, ਫਿਰ ਖਾਣਾ ਪੀਣਾ ਤਾਂ ਹੋਣਾ ਚਾਹੀਦਾ। ਅਸੀਂ ਇਹਨਾਂ ਦੇ ਸਟੂਡੈਂਟ ਨਾਲ ਅੱਜ ਰੂਬਰੂ ਵੀ ਹੋਵਾਂਗੇ, ਨਾਲੇ ਇਹਨਾਂ ਦੀ ਕਿਚਨ 'ਚ ਜਾ ਕੇ ਦੇਖਾਂਗੇ ਕਿੱਦਾਂ ਦੀ ਟ੍ਰੇਨਿੰਗ ਹੈ, ਕੀ ਕੁਆਲਿਟੀ ਹੈ ਤੇ ਉਹ ਕਿੱਦਾਂ ਦਾ ਖਾਣਾ ਬਣਾਉਂਦੇ ਆ ਇਹਨਾਂ ਦੇ, ਕਿਉਂਕਿ ਇਹਨਾਂ ਨੇ ਵਿਦੇਸ਼ਾਂ 'ਚ ਵੀ ਜਾ ਕੇ ਖਾਣਾ ਬਣਾਉਣਾ, ਇਹਨਾਂ ਨੇ ਉੱਥੇ ਨੌਕਰੀਆਂ ਕਰਨੀਆਂ ਬੱਚਿਆਂ ਨੇ। ਉਹਨਾਂ ਨੂੰ ਅਸੀਂ ਮੌਕਾ ਦੇ ਰਹੇ ਹਾਂ ਵੀ ਲਿਆਓ ਤੁਹਾਡੀ ਕੁਆਲਿਟੀ, ਅੱਜ ਅਸੀਂ ਖਾ ਕੇ ਫਿਰ ਨਾਲੇ ਤੁਹਾਨੂੰ ਦੱਸਾਂਗੇ ਵੀ ਤੁਸੀਂ ਕਿੱਥੇ ਖੜ੍ਹੇ ਹੋ। ਅਸੀਂ ਅੱਜ ਖਾਣਾ ਖਾਣ ਆਏ ਹਾਂ ਤੇ ਅਸੀਂ ਇਹਦਾ ਨਾਂ ਰੱਖਿਆ ਜੀ ਫਰੀਡਮ ਲੰਚ। ਹੁਣ ਇਹਦਾ ਫਰੀਡਮ ਲੰਚ, ਕਈ ਬੰਦੇ ਮੈਨੂੰ ਕਹਿੰਦੇ ਜੀ ਇਹ ਫ੍ਰੀ ਹੋਊਗਾ, ਕਈ ਕਹਿੰਦੇ ਜੀ ਇਹਦੀ ਕੰਟਰੀਬਿਊਸ਼ਨ ਹੋਊਗੀ। ਮੈਂ ਕਿਹਾ ਜੀ ਇਹਦਾ ਉੱਤੇ ਜਾ ਕੇ ਪਤਾ ਚੱਲੂਗਾ। ਫਰੀਡਮ ਮੀਨਸ ਫਰੀਡਮ, ਕਿ ਮੈਂਟਲੀ ਵੀ ਫ੍ਰੀ, ਜੇਬ ਵੱਲੋਂ ਵੀ ਫ੍ਰੀ, ਕਿ ਚਿੰਤਾ ਕੋਈ ਨਹੀਂ ਕਰਨੀ। ਅਸੀਂ ਇਹਨਾਂ ਦਾ ਸਕਿੱਲ ਦੀ ਅੱਜ ਅਸੈਸਮੈਂਟ ਕਰਨ ਆਏ ਹਾਂ। ਇਸ ਕਰਕੇ ਅਸੀਂ ਸ਼ਹਿਰ ਦੇ ਚੁਣਿੰਦਾ ਲੇਡੀਜ਼ ਜਿਹੜੀਆਂ ਆਪਣੇ ਆਪਣੇ ਘਰਾਂ ਦੇ ਖਾਣੇ ਦੀਆਂ ਮਹਾ ਕਿਆ ਕਹਿੰਦੇ ਨੇ ਮਹਾਰਥੀ ਨੇ, ਤੇ ਇਸ ਤਰ੍ਹਾਂ ਹੀ ਸਾਡੇ 'ਚ ਕੁਝ ਜੈਂਟਸ ਬੈਠੇ ਨੇ, ਆਪਣੇ ਹਰਸ਼ ਸਰੀਨ ਜੀ ਨੇ, ਪ੍ਰੋਫੈਸਰ ਗੋਇਲ ਸਾਹਿਬ ਨੇ, ਸਮਾਜ ਸੇਵੀ ਬਹਾਦਰ ਚੰਦ ਅਰੋੜਾ ਜੀ ਨੇ, ਸਾਡੇ ਜੋਤੀ ਅਰੋੜਾ ਜੀ, ਇਹ ਤੇ ਖੈਰ ਆਪਣੇ ਬਾਲੀਵੁੱਡ ਤੱਕ ਫਿਲਮਾਂ ਦੇ ਵਿੱਚ ਵੀ ਜਾ ਆਏ ਨੇ ਤੇ ਚੰਗੇ ਚੰਗੇ ਹੋਟਲਾਂ ਦਾ ਸਵਾਦ ਇਹਨਾਂ ਨੂੰ ਪਤਾ ਵੀ ਕਿੱਦਾਂ ਦਾ ਇੰਟਰਕੰਟੀਨੈਂਟਲ ਖਾਣੇ ਹੁੰਦੇ, ਇਹ ਵੀ ਦੱਸਣਗੇ। ਤੇ ਸਾਡੇ ਕੀ ਕਹਿੰਦੇ ਨੇ, ਕਿਸੇ ਵਕਤ ਦੇ ਕਿਆ ਕਹਿੰਦੇ ਬੇਤਾਜ ਬਾਦਸ਼ਾਹ, ਮੈਂ ਹੁਣ ਕਹਿ ਦਿੰਦਾ ਜੀ ਕਿ ਲੀਕਰ ਲੀਕਰ ਦੇ ਲੀਕਰ ਦੇ ਬਿਜ਼ਨਸ ਦੇ ਪੰਜਾਬ ਦੇ ਬਾਦਸ਼ਾਹ ਰਹੇ ਨੇ, ਤੇ ਮੈਨੂੰ ਬੜਾ ਮਾਣ ਹੈ ਕਿ ਇਸ ਤਰ੍ਹਾਂ ਦੀਆਂ ਹਸਤੀਆਂ ਸਾਡੇ 'ਚ ਹੋਈਆਂ। ਤੇ ਸਾਡੇ ਨਾਲ ਪ੍ਰੋਫੈਸਰ ਸੰਧੂ ਸਾਹਿਬ, ਜਿਨ੍ਹਾਂ ਦਾ ਬੇਟਾ ਇੱਥੇ ਆਪਣੇ ਸਾਈਕੈਟਰਿਸਟ, ਨਿਊਰੋ ਸਾਈਕੈਟਰਿਸਟ ਨੇ, ਬੜਾ ਅੱਛਾ ਉਹਨਾਂ ਦਾ ਸਮਾਜ ਸੇਵਾ ਦੇ ਵਿੱਚ ਬੜਾ ਹਿੱਤ ਹੈ, ਤੇ ਇਹਨਾਂ ਦੇ ਮਿਸਜ ਵੀ ਸਾਨੂੰ ਜੁਆਇਨ ਕਰਨਗੇ। ਤੇ ਇੱਧਰ ਸਾਡੇ ਕੋਲ ਸਾਡੇ ਸੀਨੀਅਰ ਨੇਤਾ ਵੀ ਨੇ ਸ਼ਹਿਰ ਦੇ, ਮੈਂ ਪੋਲੀਟਿਕਸ ਦੀ ਗੱਲ ਨਹੀਂ ਕਰਾਂਗਾ, ਪਰ ਇਹ ਸਮਾਜੀ ਨੇਤਾ ਨੇ, ਆਪਣੇ ਮਿਊਨਿਸਪਲ ਕੌਂਸਲ ਕੁਲਵੰਤ ਕੌਰ ਜੀ, ਨਾਲ ਹੀ ਸਾਡੇ ਐਜੂਕੇਸ਼ਨਿਸਟ ਹੈ ਅਰੁਣਾ ਸ਼ਰਮਾ ਜੀ, ਟੀਚਰ ਨੇ, ਤੇ ਅੱਗੇ ਮਿਸਿਸ ਗੋਇਲ, ਤੇ ਆਪਣੇ ਚੰਗੇ ਬਿਜ਼ਨਸ ਕਾਰਡ ਟਾਈਕੂਨ ਹੈਗੇ ਨੇ ਮਨੀਲਾ ਤੋਂ, ਉਹਨਾਂ ਦੀ ਵੀ ਧਰਮ ਪਤਨੀ ਜੀ ਆਪਣੇ ਪਰਮਜੀਤ ਕੌਰ ਜੀ ਵੀ ਸਾਡੇ ਨਾਲ ਨੇ। ਤੋ ਇਹ ਸਾਰੇ ਅਸੀਂ ਮਿਲ ਕੇ ਅੱਜ ਨਾਲੇ ਤਾਂ ਖਾਣਾ ਖਾਵਾਂਗੇ ਤੇ ਨਾਲੇ ਫਿਰ ਅਸੈਸਮੈਂਟ ਦੇਵਾਂਗੇ। ਇਹ ਅੱਜ ਦੀ ਇੰਟਰੋਡਕਸ਼ਨ ਹੈ ਜੀ। Thank you.
चिड़िया हमारी ये धरती थी, सोने की चिड़िया हमारी ये धरती, ये मैंने सुना है। तब ना थे राशन के डिपो, ना लंबी कतारें, ना थे राशन के डिपो, ना लंबी कतारें, ना भाषण थे इतने, ना इतने थे नारे। इन फुटपाथों पर कोई सोता नहीं था, भूखे पेट बच्चा कोई रोता नहीं था, ये मैंने सुना है। अब है डिपो बहुत, लंबी लंबी कतारें, है जितने नेतागण उससे भी ज़्यादा है नारे, है भाषण बहुत लेकिन राशन नहीं है, सभी लोग कहते हैं शासन नहीं है, ये मैंने सुना है। इन फुटपाथों पर नंगे बच्चे बिलखते, इन फुटपाथों पर नंगे बच्चे बिलखते, रोटी के एक टुकड़े को तरसते। जब बचपन है ऐसा जवानी क्या होगी, जब बचपन है ऐसा जवानी क्या होगी, मेरे देश की कल कहानी क्या होगी, ये पूछा है मैंने आपसे, आप मुझको बतलाओ मेरे देश की कल कहानी क्या होगी।
Very
जय हिंद।
very good. ਸਾਡੇ 'ਚ ਆਪਣੇ ਭੁਪਿੰਦਰ ਸਿੰਘ ਜੀ, ਮੈਡਮ ਭੁਪਿੰਦਰ ਸਿੰਘ ਜੀ ਆਏ ਨੇ ਸਾਡੇ join.
Thank you, thank you ma'am, nice compliment.
Bhupinder Singh ji ਸਾਡੇ 'ਚ ਆ ਗਏ ਨੇ ਜੀ, ਆਪਣੇ ਸਰਦਾਰ ਇਕਬਾਲ ਸਿੰਘ ਜੀ ਦੇ ਬੇਟੇ। ਤੇ ਇਕਬਾਲ ਸਿੰਘ ਜੀ ਦਾ ਪਰਿਚੈ ਦੇਣ ਦੀ ਤਾਂ ਮੈਨੂੰ ਜ਼ਰੂਰਤ ਨਹੀਂ ਆ, ਉਹ ਵੀ ਇੱਕ ਸਾਡੇ ਸਿਰ ਕੱਢਵੇਂ ਸਮਾਜ ਸੇਵੀ ਤੇ ਅੱਛੇ ਇੱਕ ਸੋਸ਼ਲ ਨੇਤਾ ਰਹੇ ਨੇ।
ਲਓ ਜੀ, ready, get ready, get ready now and up paneer.
ਆ ਲਓ ਜੀ, ਪਹਿਲਾਂ ਤਾਂ ਜਿਹੜੇ ਇਹਨਾਂ ਦੇ ਹੈਡ ਹੈ।
ਸ਼ੈਫ, ਗੁੱਡ, ਬਹੁਤ ਅੱਛੀ ਪ੍ਰੈਪਰੇਸ਼ਨ, ਬਹੁਤ ਵਧੀਆ। ਤੇ ਮਤਲਬ ਲਫ਼ਜ਼ਾਂ ਨਾਲ ਤਾਰੀਫ ਨਹੀਂ ਹੈ, ਬਲਕਿ ਅਸੀਂ ਚਟਪੋਰੇ ਲੈ ਕੇ ਖਾਧੀ ਹੈ। ਬਹੁਤ ਵਧੀਆ, ਸਹੀ ਬਾਤ।
ਚੈੱਕ ਸਾਈਨ ਕਰਿਆ ਕਰੇਗਾ ਆਪਣੀ ਨੌਕਰੀ ਤੇ। ਨੈਕਸਟ ਆ ਜਾਓ ਬੇਟਾ, ਤੂੰ ਵੀ ਵਿਦੇਸ਼ ਜਾਣਾ? ਲੈ ਉੱਥੇ ਜਿਹੜੇ ਚੈੱਕ ਚੁੱਕ ਆਪਣੇ ਮਾਂ-ਬਾਪ ਨੂੰ ਭੇਜਣੇ ਨਾ ਸਾਈਨ ਕਰਕੇ। ਆਹ ਹੁਣ ਸਾਡੇ ਸਾਰਿਆਂ ਵੱਲੋਂ ਜਿਨ੍ਹਾਂ ਨੇ ਖਾਣਾ ਖਾਧਾ, ਤੇ ਅਸੀਂ ਹੁਣ ਆਪਣੇ ਸਰਦਾਰ ਜੀ ਤੇ ਮੋਹਨ ਜੀ ਦਾ, ਆਓ ਜੀ, ਸਾਰੇ ਹੱਥ ਲਾਓ, ਆਓ ਆਓ ਭੈਣ ਜੀ, ਆਓ, ਆ ਜਾਓ।
ਹਾਂਜੀ, ਇੱਕ ਮਿੰਟ ਜੀ, ਇੱਦਾਂ, ਹਾਂ, ਥੋੜ੍ਹੇ ਥੋੜ੍ਹੇ ਬਸ ਇੱਦਾਂ। ਗੋਇਲ ਸਾਹਿਬ, ਇੱਧਰ ਜੀ।
ਔਰ ਇਹ ਇਹ
ਇੰਟਰੋਡਕਸ਼ਨ ਦੇ ਦਿਓ ਔਰ ਕੀ ਨਾਮ, ਕਿੱਥੋਂ ਤੁਸੀਂ ਬਿਲੋਂਗ ਕਰਦੇ ਹੋ, ਸਾਨੂੰ ਪਤਾ ਲੱਗ ਜਾਏ ਸਾਰੇ।
My name is
My name is Prince. I belong to
I'm Taranjeet. I'm from Ramgarh. I am Sneha from Himachal. I'm Jashanpreet from Dhumai.
ਤੁਹਾਡਾ ਇਸ ਕੋਰਸ ਨੂੰ ਕਰਨ ਦਾ ਮਕਸਦ ਕੀ ਹੈ?
ਮੈਂ ਅਬਰੋਡ ਜਾਣਾ ਸੀਗਾ ਤਾਂ ਸਾਡੀ ਮੇਰੀ ਫੈਮਿਲੀ ਆ You U K.
ਕਿਹੜੇ ਕੰਟਰੀ ਜਾਣਾ? UK 'ਚ। ਤੇ ਉਹਨਾਂ ਨੇ ਕੀ ਕਿਹਾ ਵੀ ਉੱਥੋਂ ਕੁਕਿੰਗ ਦਾ ਸਿੱਖ ਕੇ ਆਉਣਾ?
ਹਾਂਜੀ।
ਤੇ ਉਹਦੀ ਨੌਕਰੀ ਵਧੀਆ ਮਿਲੇਗੀ ਉੱਥੇ?
ਹਾਂਜੀ, ਕਹਿੰਦੇ ਇੱਧਰ ਜੋਬ ਜੋਬ ਆ, ਸਕਿੱਲ ਹੋਣੀ ਚਾਹੀਦੀ ਹੈ ਤੁਹਾਡੇ ਕੋਲ।
ਸਕਿੱਲ ਤੁਹਾਨੂੰ ਇਹ ਪਤਾ ਕਿ ਤੁਹਾਡਾ ਨੈਸ਼ਨਲ ਸਰਟੀਫਿਕੇਟ ਮਿਲੇਗਾ? ਇਹ ਵੈਸੇ ਮੈਂ ਐਡ ਕਰ ਦਿਆਂ ਜੀ, ਅ, ਮੈਂ ਸਿਕਿਉਰਿਟੀ ਅਸੈਸਰ ਦਾ ਇਸ ਜ਼ਿਲ੍ਹੇ 'ਚ ਸ਼ਾਇਦ ਮੈਂ ਹੀ ਇੱਕ ਬੰਦਾ ਜਿਹੜਾ ਐਨ ਐਸ ਡੀ ਤੋਂ ਸਿਕਿਉਰਿਟੀ ਗਵਰਨਮੈਂਟ ਸਕੂਲਾਂ 'ਚ ਐਗਜ਼ਾਮ ਵੀ ਲੈਂਦਾ, ਔਰ ਮੈਂ ਇੱਥੇ ਟ੍ਰੇਨਿੰਗ ਸੈਂਟਰ ਵੀ ਬਹੁਤ ਪਹਿਲਾਂ, ਮੈਂ ਫਿਰ ਉਹਨੂੰ ਬੰਦ ਕਰ ਦਿੱਤਾ ਸੀਗਾ, ਤੇ ਮੈਂ ਜ਼ਿਲ੍ਹੇ ਲੈਵਲ 'ਤੇ ਮਤਲਬ ਮੈਂ ਹੀ ਹਾਂ ਇੱਕ ਇਸ ਤਰ੍ਹਾਂ ਦਾ, ਹੋਰ ਨਹੀਂ ਹੈ। ਸੋ ਇਹ ਜਿਹੜੇ ਸਕਿੱਲ ਡਿਵੈਲਪਮੈਂਟ ਦੇ ਕੋਰਸਸ ਹੈ, ਬੜੇ ਵੈਲਿਊਏਬਲ ਨੇ। ਮੈਂ ਇੱਥੇ ਆਪ ਵੀ ਮੈਂ ਅਸੈਸਰ ਹਾਂ, ਠੀਕ ਹੈ, ਨੈਸ਼ਨਲ ਲੈਵਲ 'ਤੇ ਮੈਂ ਦੂਜੀਆਂ ਸਟੇਟਾਂ ਦੇ ਐਗਜ਼ਾਮ ਲੈਣ ਵੀ ਜਾਂਦਾ। ਇਹ ਜਿਹੜਾ ਸਰਟੀਫਿਕੇਟ ਤੁਹਾਡਾ, ਇਹ ਨੈਸ਼ਨਲ ਸਰਟੀਫਿਕੇਟ ਹੈ ਤੇ ਸਟੈਂਡਰਡ ਵੀ ਦਾ ਨੈਸ਼ਨਲ ਹੈ, ਠੀਕ ਹੈ ਜੀ। ਤੇ ਤੁਸੀਂ
ਉੱਚੀ ਬੋਲੋ ਬੇਟਾ।
My name is Twinkle ਜੀ, I am from Nawanshahr.
ਨਮਸਕਾਰ।
ਤੇ ਤੁਸੀਂ ਕਿਹੜੇ ਦੇਸ਼ ਲਈ ਤਿਆਰੀ ਕਰ ਰਹੇ ਹੋ ਜੀ?
ਅਸੀਂ ਜੀ, ਸਾਡਾ ਆਪਣਾ ਰੈਸਟੋਰੈਂਟ ਆ ਜੀ, ਉੱਦਾਂ ਹੈਗਾ।
ਵੈਰੀ ਗੁੱਡ, ਮਤਲਬ ਤੁਸੀਂ ਐਂਟਰਪ੍ਰੀਨਰ ਬਣੋਗੇ ਇੱਥੋਂ।
ਹਾਂਜੀ ਹਾਂਜੀ।
Very good. ਤੇ ਇਹ ਜਿਹੜਾ ਜਿੱਥੋਂ ਤੁਸੀਂ ਇਹ ਅ, ਕਰ ਰਹੇ ਹੋ ਕੋਰਸ, ਉਹਦਾ ਨਾਂ ਕੀ ਹੈ?
ਹਾਂਜੀ, ਹੋਟਲ ਕੁਕਿੰਗ ਦਾ ਜੀ, ਹੋਟਲ।
ਅ, ਕਿਹੜੇ ਕਿਹੜੇ ਸਕੂਲ ਚੋਂ ਕਰ ਰਹੇ ਹੋ?
ਜੀ।
ਗ੍ਰੈਂਡ। ਹਾਂਜੀ।
ਸਿੰਘ ਸਾਹਿਬ ਪਿੱਛੇ ਰਹਿ ਗਏ।
My name is Harkirat Singh. I am from Balachaur.
Balachaur. ਤੁਸੀਂ ਕਿਹੜੇ ਕੰਟਰੀ ਲਈ ਤਿਆਰੀ ਕਰ ਰਹੇ ਹੋ ਜੀ?
ਇੱਥੇ ਹੀ ਹੋਟਲ ਖੋਲ੍ਹਦੇ।
ਹੋਟਲ ਖੋਲ੍ਹਣਾ, ਵੈਰੀ ਗੁੱਡ। ਇਹ ਦੇਖੋ, ਇਹ ਮੈਂ ਕਹਿ ਰਿਹਾ ਸੀ ਕਿ ਸਕਿੱਲ ਡਿਵੈਲਪਮੈਂਟ ਦੇ ਨਾਲ ਇਹ ਬੱਚਿਆਂ ਦੇ ਜਦੋਂ ਹੱਥਾਂ 'ਚ ਪੈਸੇ ਆਣਗੇ, ਜਦੋਂ ਕਮਾਈ ਹੋਏਗੀ, ਆਜ਼ਾਦੀ ਦਾ ਜਸ਼ਨ ਤੇ ਫਿਰ ਮਨਾਉਣ ਦਾ ਮਜ਼ਾ ਆਏਗਾ ਨਾ, ਫਿਰ ਕਹਾਂਗੇ ਅਸੀਂ ਆਜ਼ਾਦ ਹਾਂ, ਹੈ ਨਾ? Very good.
ਨਹੀਂ ਤਾਂ ਫਿਰ ਅੰਗਰੇਜ਼ਾਂ ਦਾ।
ਹਾਂਜੀ ਹਾਂਜੀ ਸਿੰਘ ਸਾਹਿਬ।
My name is Daljit. I am come from Balachaur.
Balachaur. ਤੇ ਤੁਸੀਂ ਕਿਹੜੇ ਕੰਟਰੀ ਦੀ ਤਿਆਰੀ ਕਰ ਰਹੇ ਹੋ ਕੁਕਿੰਗ ਸਿੱਖ ਕੇ?
ਇੱਥੇ ਪੰਜਾਬ 'ਚ ਖੋਲ੍ਹਣਾ।
ਪੰਜਾਬ 'ਚ ਕੋ, ਵੈਰੀ ਗੁੱਡ। ਜਿਹੜੇ ਬੰਦੇ ਕਹਿੰਦੇ ਨਾ ਅਸੀਂ ਇੱਥੇ ਕੰਮ ਸ਼ੁਰੂ ਕਰਨਾ, ਉਹਦਾ ਉਹ ਤੁਸੀਂ ਬਹੁਤ ਬੜੀ ਹੈਲਪ ਕਰ ਰਹੇ ਹੋ, ਕਿਉਂਕਿ ਤੁਸੀਂ ਖੁਦ ਦਾ ਰੁਜ਼ਗਾਰ ਖੋਲ ਕੇ ਤੁਸੀਂ ਦੂਜਿਆਂ ਨੂੰ ਵੀ ਨੌਕਰੀਆਂ ਦੇਣੀਆਂ, ਠੀਕ ਹੈ ਨਾ? ਨੌਕਰੀ ਕਰਨਾ ਇੱਕ ਚੀਜ਼ ਹੁੰਦੀ ਹੈ, ਇੱਕ ਐਂਟਰਪ੍ਰੀਨਰ ਬਣਨਾ ਮਤਲਬ ਤੁਸੀਂ ਦੂਜਿਆਂ ਨੂੰ ਨੌਕਰੀਆਂ ਦਿਓ, ਠੀਕ ਹੈ ਜੀ? ਜੌਬ ਕ੍ਰੀਏਟਰ ਬਣੋਗੇ। Very good.
My name is Rishabh. I am from Kota.
ਤੁਹਾਡਾ ਤੁਸੀਂ ਦੇ ਆਪਣਾ ਕੰਮ ਸਿੱਖ ਕੇ, ਇੱਥੇ ਦਾ ਕੋਰਸ ਕਰਕੇ ਇਹ ਬਾਹਰ ਜਾਣਾ ਕਿ ਇੱਥੇ ਹੀ? ਬਾਹਰ ਜਾਣਾ, ਵੈਰੀ ਗੁੱਡ। ਬਾਹਰ ਜਾ ਕੇ ਫਿਰ ਪੈਸੇ ਪ- ਪੰਜਾਬ ਨੂੰ ਭੇਜੋਗੇ? Very good. ਤੇ ਤੁਸੀਂ ਸਰ? ਹਾਂਜੀ, ਸ਼ੈਫ, ਤੁਸੀਂ ਦੱਸੋ।
My name is Mohit Kumar. I from Palli.
ਤੁਸੀਂ ਕਿਹੜੀ ਕਿਹੜੀ ਚੀਜ਼ ਬਣਾਉਣੀ ਸਿੱਖੀ ਆ? ਤੇ ਕਿੰਨਾ ਚਿਰ ਹੋ ਗਿਆ ਤੁਹਾਨੂੰ ਇਹ ਕੋਰਸ ਜੁਆਇਨ ਕੀਤੇ?
ਮਹੀਨਾ ਹੋ ਗਿਆ।
ਇੱਕ ਮਹੀਨਾ। ਇੱਕ ਮਹੀਨੇ ਦੇ ਵਿੱਚ ਤੁਹਾਨੂੰ ਸਕਿੱਲ ਜਿਹੜੀ ਡਿਵੈਲਪਮੈਂਟ ਤੁਹਾਡੀ ਹੋ ਰਹੀ ਹੈ, ਤੁਸੀਂ ਇਹਦੇ ਚ ਅਚੀਵ ਕੀਤਾ ਕੁਝ? ਤੁਹਾਨੂੰ ਲੱਗਦਾ ਕਿ ਵਾਕਿਆ ਹੀ ਕੁਝ ਨਵੀਂ ਚੀਜ਼ ਸਿੱਖੀ ਹੈ? ਹੈ ਟੈਕਨੀਕ ਜਿਹੜੀ ਹੈ, ਟੈਕਨੀਕ ਮੇਨ ਚੀਜ਼ ਹੁੰਦੀ ਹੈ ਚੀਜ਼ਾਂ ਬਣਾਉਣ ਦੀ ਟੈਕਨੀਕ ਹੈ ਨਾ। ਸਮੋਸੇ ਤੇ ਹਰੇਕ ਹੀ ਬਣਾ ਸਕਦਾ, ਲੇਕਿਨ ਟੈਕਨੀਕ ਨਾਲ ਜਿਹੜੇ ਬਣਾਉਂਦੇ ਨੇ ਉਹਦਾ ਆਨੰਦ ਅਲੱਗ ਹੀ ਹੁੰਦਾ। Very good. ਤੇ ਆਪਣਾ?
I am Chef Manoj. ਮੈਂ ਮੁਗਲ ਤੋਂ ਬਿਲੋਂਗ ਕਰਦਾ। ਮੈਨੂੰ ਪੰਦਰਾਂ ਸਾਲ ਹੋ ਗਏ ਇਸ ਲਾਈਨ ਦੇ ਵਿੱਚ ਕੁਕਿੰਗ ਸਿਖਾਉਂਦੇ ਨੂੰ। ਉਹ ਕਾਫੀ ਬੱਚੇ ਮੇਰੇ ਕੋਲ ਸਿੱਖ ਕੇ ਬਾਹਰ ਅਬਰੋਡ ਗਏ ਹੋਏ ਆ। ਹਰ ਕੰਟਰੀ ਦੇ ਵਿੱਚ, ਤਕਰੀਬਨ ਹਰ ਕੰਟਰੀ ਦੇ ਵਿੱਚ ਮੇਰਾ ਸਟੂਡੈਂਟ ਪਹੁੰਚ ਚੁੱਕਾ ਆ, ਜਿਨ੍ਹਾਂ ਨੇ ਕਾਫੀ ਜਣਾਂ ਨੇ ਆਪਣੇ ਬਿਜ਼ਨਸ ਵੀ ਖੋਲ੍ਹੇ ਹੋਏ ਆ। ਰੀਸੈਂਟਲੀ ਦੋ ਬੱਚੇ ਗਏ ਆ ਮੇਰੇ ਕੋਲ ਕੈਨੇਡਾ, ਜਿਨ੍ਹਾਂ ਨੇ ਆਪਣਾ ਰੈਸਟੋਰੈਂਟ ਖੋਲ੍ਹਿਆ ਆ ਕੈਨੇਡਾ ਦੇ ਵਿੱਚ, ਔਰ ਇੱਕ ਪੱਲੀਆਂ ਤੋਂ, ਪੱਲੀ ਉੱਚੀ ਤੋਂ ਆ ਪਰਮਜੀਤ, ਜਿਨ੍ਹਾਂ ਨੇ ਆਪਣੇ ਤਿੰਨ ਰੈਸਟੋਰੈਂਟ ਆਪਣੇ ਖੋਲ੍ਹੇ ਹੋਏ ਆ ਤੇ ਹੁਣ ਉਧਰ ਆਪਣਾ ਕੈਟਰਿੰਗ ਦਾ ਕੰਮ ਕਰ ਰਹੇ ਆ। ਤੇ ਜਲਦੀ ਹੀ ਉਹਨਾਂ ਦਾ ਇੱਕ ਨਵਾਂ ਪ੍ਰੋਜੈਕਟ ਆ ਰਿਹਾ ਆ ਹਵੇਲੀ, ਅਮਰੀਕਾ ਦੇ ਵਿੱਚ ਹਵੇਲੀ ਖੋਲ੍ਹਣ ਦਾ ਪੰਜਾਬ ਦੇ ਵਿੱਚ।
ਹਾਂਜੀ, ਤੁਸੀਂ ਦੇਖੋ ਸਰ, ਕੋਈ ਨਵੀਂ ਇਹਨਾਂ ਨੂੰ ਆਪਣੇ ਅਹ, ਭੈਣ ਜੀ ਕੁਲਵੰਤ ਕੌਰ ਜੀ, ਅੱਗੇ ਆਓ। ਆ ਪੰਜਾਬੀ ਤੜਕਾ ਦੱਸੋ ਤੁਸੀਂ। ਇਹ ਤਾਂ ਇੰਟਰਕੰਟੀਨੈਂਟਲ ਸਿੱਖ ਰਹੇ ਨਾ, ਇਹ ਇੰਟਰਨੈਸ਼ਨਲ ਫੂਡ ਪ੍ਰੈਪਰੇਸ਼ਨ। ਤੁਸੀਂ ਆਪਣਾ ਕੋਈ ਦੇਸੀ ਹੋਰ ਦੱਸ ਦਿਓ। ਅੱਜ ਕੱਲ੍ਹ ਦੇਸੀ ਚੱਲਦਾ ਨਹੀਂ ਵੈਸੇ।
ਦੇਸੀ ਗੁਣ ਹੈਗਾ ਵੀ ਸਾਨੂੰ ਸਾਨੂੰ ਪਿਆਰ ਪਿਆਰ ਨਾਲ ਖਾਣਾ ਬਣਾਉਣਾ ਚਾਹੀਦਾ। ਜਿਹੜਾ ਪਿਆਰ ਨਾਲ ਖਾਣਾ ਬਣਾਉਣਾ ਔਰ ਪਰੋਸਣਾ ਸਰ, ਇਹ ਇੱਕ ਬਹੁਤ ਵੱਡਾ ਪੁੰਨ ਹੈ ਔਰ ਬੱਚੇ ਬੜੇ ਪਿਆਰ ਨਾਲ ਬਣਾ ਰਹੇ ਹੈ, ਬਹੁਤ ਅੱਛਾ ਕਰ ਰਹੇ ਹੈ। Very nice, very nice.
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਰ, ਅੱਜ ਇੱਥੇ ਆਉਣ ਦਾ ਮੌਕਾ ਮਿਲਿਆ ਔਰ ਬੱਚਿਆਂ ਦੇ ਰੂਬਰੂ ਹੋਣ ਦਾ ਮੌਕਾ ਮਿਲਿਆ, ਸੋ ਬਹੁਤ ਵਧੀਆ ਲੱਗਿਆ ਕਿ ਬੱਚਿਆਂ 'ਚ ਜਿਹੜਾ ਸਕਿੱਲ ਹੈ, ਜਿਹੜਾ ਉਹ ਕਰਨਾ ਚਾਹੁੰਦੇ ਨੇ, ਉਹਦੇ ਲਈ ਇੱਥੇ ਓਪਰਚੁਨਿਟੀਜ਼ ਵੀ ਮਿਲ ਰਹੀਆਂ ਨੇ ਨਵਾਂ ਸ਼ਹਿਰ ਦੇ ਵਿੱਚ ਹੀ ਉਹਨਾਂ ਨੂੰ, ਔਰ ਉਹ ਬੜੇ ਸ਼ੌਂਕ ਨਾਲ ਉਹ ਚੀਜ਼ਾਂ ਕਰ ਰਹੇ ਨੇ। ਸੋ ਬੜਾ ਵਧੀਆ ਲੱਗ ਰਿਹਾ। Thank you.
ਇੱਧਰ ਲਿਆਓ ਯਾਰ। ਅੱਛਾ, ਉਹਨਾਂ ਨੂੰ।
Okay, Schezwan, Schezwan. ਇਹ ਫਰਾਈ ਆਪਾਂ ਦੋ ਵਾਰੀ ਕੀਤਾ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।